ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਸੁੱਚਾ ਸਿੰਘ ਸੂਰਮੇ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਕਿਵੇਂ ਆ ਸੁੱਚਾ ਸਿੰਘ ਦੇ ਨਾਮ ਮੂਹਰੇ ਸੂਰਮਾ ਲੱਗਿਆ ਤੇ ਕਿਵੇਂ ਦਾ ਇਹਦਾ ਬਚਪਨ ਸੀਗਾ ਤੇ ਕਿਵੇਂ ਇਹਨੂੰ ਫਾਂਸੀ ਹੋਈ, ਤੇ ਸਾਰੀ ਅੱਜ ਵਾਲੀ ਗੱਲਬਾਤ ਕਰਦੇ ਆਂ। ਤੇ ਸੁੱਚਾ ਸਿੰਘ ਸੂਰਮੇ ਦੀ ਜਿਹੜੀ ਗਾਥਾ ਵਾ ਪੰਜਾਬ ਦੇ ਵਿੱਚ ਉਹ ਬੜੀ ਮਸ਼ਹੂਰ ਆ ਤੇ ਇਹਦੇ ਤੇ ਕਾਫੀ ਆ ਜਿਹੜੇ ਗਾਣੇ ਵੀ ਬਣੇ ਹੋਏ ਆ ਤੇ ਕਾਫੀ ਫਿਲਮਾਂ ਵੀ ਬਣੀਆਂ ਵਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ। ਤੇ ਸੁੱਚਾ ਸਿੰਘ ਦਾ ਜਨਮ ਆ ਜਿਹੜਾ ਉਹ ਸਮਾਓ ਪਿੰਡ ਦੇ ਵਿੱਚ ਹੋਇਆ, ਜਿਹੜਾ ਕਿ ਭੀਖੀ ਕੋਲੇ ਆ, ਲਗਭਗ 1875 ਦੇ ਕਰੀਬ। ਤੇ ਇਹਦਾ ਇੱਕ ਭਰਾ ਹੁੰਦਾ ਵਾ ਨਰੈਣ ਸਿੰਘ ਤੇ ਇਹਦੇ ਡੈਡੀ ਦਾ ਨਾਂ ਹੁੰਦਾ ਵਾ ਸੁੰਦਰ ਸਿੰਘ ਜਵੰਦਾ। ਤੇ ਇਹ ਕਾਫੀ ਘਰੋਂ ਚੰਗੇ ਹੁੰਦੇ ਆ ਤੇ ਇਹਨਾਂ ਕੋਲੇ 60-65 ਕਿੱਲੇ ਆ ਜਿਹੜੀ ਉਹ ਜ਼ਮੀਨ ਵੀ ਹੁੰਦੀ ਆ। ਤੇ ਫਿਰ ਇਹ ਕੁਛ ਟਾਈਮ ਜਿਵੇਂ ਬਚਪਨ 'ਚ ਇਹ ਜਿਵੇਂ ਸ਼ਰਾਰਤੀ ਕਿਸਮ ਦਾ ਬੰਦਾ ਸੀਗਾ, ਜਵਾਕ ਸੀਗਾ, ਤੇ ਕੁਛ ਟਾਈਮ ਇਹਦਾ ਆਪਦੇ ਨਾਨਕੀ ਗਹਿਰੀ ਪਿੰਡ ਦੇ ਵਿੱਚ ਵੀ ਬੀਤਿਆ ਤੇ ਉੱਥੇ ਇਹ ਭਲਵਾਨੀ ਸਿੱਖਣ ਲੱਗ ਜਾਂਦਾ ਵਾ ਤੇ ਭਲਵਾਨੀ ਸਿੱਖ ਕੇ ਜਿਵੇਂ ਘੁਲਦਾ ਵੀ ਹੁੰਦਾ ਵਾ ਥੋੜ੍ਹਾ ਬਹੁਤਾ, ਤੇ ਫਿਰ ਉਹ ਆਪਦੇ ਨਾਨਕਿਆਂ ਤੋਂ ਆਪਦੇ ਪਿੰਡ ਸਮਾਓ ਵਾਪਸ ਆ ਜਾਂਦਾ ਵਾ। ਤੇ ਜਦੋਂ ਸਮਾਓ ਵਾਪਸ ਹੁੰਦਾ ਵਾ ਤੇ ਇਹਦੀ ਦੋਸਤੀ ਆ ਜਿਹੜੀ ਉਹ ਘੂਕਰ ਨਾਲ ਹੋ ਜਾਂਦੀ ਆ। ਘੂਕਰ ਵੀ ਜਿਵੇਂ ਵਧੀਆ ਖਾਨਦਾਨ ਚੋਂ ਹੁੰਦਾ ਵਾ ਤੇ ਉਹਨਾਂ ਦਾ ਚਾਹਲ ਗੋਤ ਹੁੰਦਾ ਵਾ ਤੇ ਉਹ ਲੰਬੜਦਾਰ ਆ ਵੱਜਦੇ ਹੁੰਦੇ ਆ। ਤੇ ਜਿਵੇਂ ਇਹ ਵਧੀਆ ਦੋਸਤ ਬਣ ਜਾਂਦੇ ਆ, ਤੇ ਜਦੋਂ ਵਧੀਆ ਦੋਸਤ ਬਣ ਜਾਂਦੇ ਆ ਤੇ ਜਿਹੜਾ ਸੁੱਚਾ ਸਿੰਘ ਦਾ ਭਰਾ ਹੁੰਦਾ ਵਾ ਨਰੈਣ ਸਿੰਘ, ਤੇ ਉਹਦਾ ਪਹਿਲੋਂ ਆ ਜਿਵੇਂ ਵਿਆਹ ਹੁੰਦਾ ਵਾ ਤੇ ਵਿਆਹ ਜਿਵੇਂ ਉਹ ਪਹਿਲਾ ਵਿਆਹ ਵਾ ਉਹਦਾ ਨਿਭਦਾ ਨਹੀਂ ਹੁੰਦਾ, ਥੋੜ੍ਹੇ ਚਿਰ ਬਾਅਦ ਆਪਾਂ ਕਹਿ ਸਕਦੇ ਹਾਂ ਤਲਾਕ ਹੋ ਜਾਂਦਾ ਵਾ। ਤੇ ਜਿਹੜਾ ਉਹਦਾ ਦੂਜਾ ਵਿਆਹ ਹੁੰਦਾ ਵਾ ਉਹ ਰੋੜੀ ਪਿੰਡ ਆ ਜਿਹੜਾ ਡੱਬਵਾਲੀ ਕੋਲੇ ਚਲਿਆ ਜਾਂਦਾ ਵਾ, ਉੱਥੋਂ ਦੀ ਬਲਵੀਰ ਕੌਰ ਬਲਵੀਰੋ ਨਾਲ ਹੁੰਦਾ ਵਾ। ਤੇ ਉਹਦਾ ਵੀ ਪਹਿਲਾਂ ਵਿਆਹ ਹੋਇਆ ਹੁੰਦਾ ਵਾ ਤੇ ਉਹਦਾ ਵੀ ਛੱਡ ਛਡਈਆ ਹੋ ਜਾਂਦਾ ਵਾ। ਤੇ ਜਿਵੇਂ ਦੋਨੇ ਆ ਜਿਹੜੇ ਦੂਜੇ ਵਿਆਹ ਵਾਲੇ ਹੁੰਦੇ ਆ, ਤੇ ਜਿਹੜਾ ਇਹਨਾਂ ਦਾ ਰਿਸ਼ਤਾ ਕਰਾਉਂਦਾ ਹੁੰਦਾ ਵਾ ਉਹ ਭਾਗ ਸਿੰਘ ਕਰਾਉਂਦਾ ਹੁੰਦਾ ਵਾ। ਤੇ ਜਿਵੇਂ ਜਿਹੜਾ ਨਰੈਣ ਸਿੰਘ ਸੀਗਾ ਉਹ ਇੱਕ ਢਿੱਲੇ ਜਿਹੇ ਕਿਸਮ ਦਾ ਬੰਦਾ ਸੀਗਾ ਤੇ ਜਿਵੇਂ ਕੰਮ 'ਚ ਵੀ ਇੰਨਾ ਤੇਜ਼ ਨਹੀਂ ਹੁੰਦਾ ਹੈਗਾ ਤੇ ਊਂ ਵੀ ਇੰਨਾ ਚੁਸਤ ਚਲਾਕ ਨਹੀਂ ਹੁੰਦਾ। ਤੇ ਜਿਹੜੀ ਬਲਵੀਰ ਕੌਰ ਹੁੰਦੀ ਆ ਉਹ ਕਾਫੀ ਜਿਵੇਂ ਜਵਾਨ ਹੁੰਦੀ ਆ ਤੇ ਸੁੰਦਰ ਵੀ ਪੂਰੀ ਹੁੰਦੀ ਆ। ਤੇ ਜਦੋਂ ਦੋਨਾਂ ਦਾ ਵਿਆਹ ਹੋ ਜਾਂਦਾ ਵਾ ਤੇ ਸੁੱਚਾ ਸਿੰਘ ਤੇ ਘੂਕਰ ਆ ਜਿਹੜੇ ਆਪਸ ਦੇ ਵਿੱਚ ਵਧੀਆ ਦੋਸਤ ਹੁੰਦੇ ਆ। ਤੇ ਘੂਕਰ ਦੀ ਆ ਜਿਹੜੀ ਆਉਣੀ ਜਾਣੀ ਆ ਉਹ ਸੁੱਚਾ ਸਿੰਘ ਦੇ ਘਰੇ ਆਉਣੀ ਜਾਣੀ ਹੁੰਦੀ ਆ। ਤੇ ਐਂ ਜਦੋਂ ਆਉਣੀ ਜਾਣੀ ਹੁੰਦੀ ਆ ਤੇ ਜਿਹੜੀ ਘੂਕਰ ਤੇ ਬਲਵੀਰ ਕੌਰ ਦੇ ਵਿੱਚ ਯਾਰਾਨਾ ਪੈ ਜਾਂਦਾ ਵਾ। ਤੇ ਜਦੋਂ ਯਾਰਾਨਾ ਪੈ ਜਾਂਦਾ ਵਾ, ਉਹ ਨਰੈਣ ਸਿੰਘ ਨੂੰ ਤਾਂ ਕੁਛ ਸਮਝਦੇ ਨਹੀਂ ਹੁੰਦੇ ਬਾਹਲਾ, ਉਹਨਾਂ ਨੂੰ ਡਰ ਹੁੰਦਾ ਵਾ, ਸੁੱਚੇ ਸਿੰਘ ਤੋਂ ਹੀ ਡਰ ਹੁੰਦਾ ਵਾ। ਤਾਂ ਫਿਰ ਉਹ ਜਿਹੜਾ ਘੂਕਰ ਹੁੰਦਾ ਵਾ ਉਹ ਸਕੀਮ ਸੋਚਦਾ ਵਾ ਵੀ ਆਪਾਂ ਇਹਨੂੰ ਸੁੱਚੇ ਸਿੰਘ ਨੂੰ ਕਿਵੇਂ ਪਾਸੇ ਕੀਤਾ ਜਾਵੇ, ਵੀ ਆਪਾਂ ਇਹਨੂੰ ਫੌਜ ਦੇ ਵਿੱਚ ਭਰਤੀ ਕਰਾ ਦਿੰਨੇ ਆ ਤੇ ਬਾਅਦ 'ਚੋਂ ਜਿਹੜਾ ਆਪਣਾ ਰਾਹ ਵਾ ਉਹ ਪੱਧਰਾ ਹੋ ਜਾਊਗਾ। ਤੇ ਫਿਰ ਉਹ ਘੂਕਰ ਆ ਜਿਵੇਂ ਸੁੱਚਾ ਸਿੰਘ ਨਾਲ ਸਲਾਹ ਕਰਦਾ ਵਾ ਫੌਜ ਦੇ ਵਿੱਚ ਭਰਤੀ ਹੋਣ ਲਈ, ਤੇ ਦੋਨੇ ਫੌਜ ਦੇ ਵਿੱਚ ਭਰਤੀ ਹੋਣ ਚਲੇ ਜਾਂਦੇ ਆ। ਤੇ ਉੱਥੇ ਜਿਵੇਂ ਜਿਹੜਾ ਸੁੱਚਾ ਸਿੰਘ ਆ ਉਹ ਤਾਂ ਭਰਤੀ ਹੋਈ ਜਾਂਦਾ ਵਾ ਤੇ ਜਿਹੜਾ ਘੂਕਰ ਹੁੰਦਾ ਵਾ ਉਹ ਹੁੰਦਾ ਨਹੀਂ ਹੈਗਾ ਭਰਤੀ। ਤੇ ਵਿੱਚ ਹੀ ਐਂ ਵੀ ਕਹਿੰਦੇ ਆ ਵੀ ਉੱਥੇ ਉਹ ਬਹਾਨਾ ਲਾ ਦਿੰਦਾ ਵਾ ਵੀ ਮੈਂ ਬਿਮਾਰ ਹੋ ਗਿਆ, ਤੇ ਉਹ ਵਾਪਸ ਆ ਜਿਹੜਾ ਉਹ ਪਿੰਡ ਆ ਜਾਂਦਾ ਵਾ ਤੇ ਜਿਹੜਾ ਸੁੱਚਾ ਸਿੰਘ ਆ ਉਹ ਫੌਜ ਦੇ ਵਿੱਚ ਚਲਿਆ ਜਾਂਦਾ ਵਾ। ਤੇ ਉਹ ਤੋਂ ਬਾਅਦ 'ਚ ਫੇਰ ਇਹ ਆਪਸ ਦੇ ਵਿੱਚ ਮਿਲਣਾ ਸ਼ੁਰੂ ਕਰ ਦਿੰਦੇ ਆ ਤੇ ਇਹਨਾਂ ਦੀਆਂ ਮੁਲਾਕਾਤਾਂ ਜਾਰੀ ਰਹਿੰਦੀਆਂ ਵਾ ਬਲਵੀਰ ਕੌਰ ਤੇ ਘੂਕਰ ਦੀਆਂ। ਤੇ ਇਸ ਚੱਕਰ ਦੇ ਵਿੱਚ ਆ ਜਿਹੜੇ ਉਹ ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਆ ਤੇ ਲੋਕ ਆ ਜਿਹੜੇ ਉਹ ਤਾਨੇ ਨਰੈਣੇ ਨੂੰ ਮਾਰਦੇ ਆ। ਤੇ ਨਰੈਣਾ ਇਸ ਗੱਲ ਤੋਂ ਦੁਖੀ ਹੋ ਕੇ ਚਿੱਠੀ ਲਿਖ ਦਿੰਦਾ ਵਾ ਸੁੱਚਾ ਸਿੰਘ ਨੂੰ ਵੀ ਐਂ ਕਰਕੇ ਬਈ ਜਿਹੜਾ ਘੂਕਰ ਨੇ ਬੜਾ ਤੰਗ ਕੀਤਾ ਹੋਇਆ ਵਾ, ਵੀ ਲੋਕ ਆ ਜਿਹੜੇ ਉਹ ਤਾਨੇ ਮਾਰਦੇ ਆ ਮੈਨੂੰ। ਤੇ ਉਹ ਚਿੱਠੀ ਪੜ੍ਹ ਕੇ ਆ ਸੁੱਚਾ ਸਿੰਘ ਦਾ ਖੂਨ ਆ ਖੌਲ ਜਾਂਦਾ ਵਾ ਤੇ ਉਹ ਛੁੱਟੀ ਲਈ ਅਰਜ਼ੀ ਦਿੰਦਾ ਵਾ ਫੌਜ ਦੇ ਵਿੱਚ ਤੇ ਉਹਨੂੰ ਛੁੱਟੀ ਮਿਲਦੀ ਨਹੀਂ ਹੈਗੀ। ਤੇ ਫੇਰ ਆਏਂ ਆ ਜਿਵੇਂ ਹੁਣ ਵੀ ਆਏਂ ਆ ਤੇ ਉਹ ਟਾਈਮਾਂ 'ਚ ਵੀ ਐਂ ਹੁੰਦਾ ਸੀਗਾ ਵੀ ਆਪਾਂ ਫੌਜ ਦੀ ਨੌਕਰੀ ਆ ਜਿਹੜੀ ਉਹ ਛੇਤੀ ਛੇਤੀ ਨਹੀਂ ਛੱਡ ਸਕਦੇ। ਜੇ ਆਪਾਂ ਆਪਦੀ ਮਰਜ਼ੀ ਨਾਲ ਨੌਕਰੀ ਛੱਡਦੇ ਹਾਂ ਤਾਂ ਆਪਣੇ 'ਤੇ ਕੇਸ ਦਰਜ ਹੁੰਦਾ ਵਾ। ਤੇ ਐਂ ਉਹ ਸੁੱਚਾ ਸਿੰਘ ਆ ਨੌਕਰੀ ਵੀ ਨਹੀਂ ਛੱਡ ਸਕਦਾ ਸੀਗਾ ਫੌਜ ਦੀ। ਤੇ ਜਾਨੂੰ ਕੁਦਰਤੀ ਕੀ ਹੁੰਦਾ ਵਾ, ਫੌਜ ਦੇ ਵਿੱਚ ਅਫਸਰਾਂ ਦੇ ਘਰੇ ਆ ਜਿਹੜੀ ਉਹ ਅੱਗ ਲੱਗ ਜਾਂਦੀ ਆ ਤੇ ਅੱਗ ਦੇ ਵਿੱਚ ਅਫਸਰ ਦੇ ਜਿਹੜੇ ਜਵਾਕ ਫਸ ਜਾਂਦੇ ਆ, ਤਾਂ ਉਹ ਦਲੇਰੀ ਨਾਲ ਸੁੱਚਾ ਸਿੰਘ ਆ ਉਹ ਜਵਾਕ ਅੱਗ ਦੇ ਵਿੱਚੋਂ ਬਚਾ ਲਿਆਉਂਦਾ ਵਾ, ਕੱਢ ਲਿਆਉਂਦਾ ਵਾ। ਤੇ ਇਸ ਦਲੇਰੀ ਤੋਂ ਜਿਹੜੇ ਉਹਦੇ ਅਫਸਰ ਆ ਬੜੇ ਖੁਸ਼ ਹੁੰਦੇ ਆ ਵੀ ਉਹਨੂੰ ਕਹਿੰਦੇ ਆ ਵੀ ਕੀ ਮੰਗਦਾ ਵੀ ਸੁੱਚਾ ਸਿੰਘ ਤੂੰ ਮੰਗ। ਤੇ ਉਹ ਕਹਿ ਦਿੰਦਾ ਵਾ ਵੀ ਮੇਰਾ ਫੌਜ 'ਚੋਂ ਨਾਂ ਕੱਟ ਦੋ। ਵੀ ਅਫਸਰ ਵੀ ਬੜੇ ਹੈਰਾਨ ਹੁੰਦੇ ਆ। ਅਫਸਰ ਸੋਚਦੇ ਆ ਵੀ ਇਹ ਇਹੋ ਜਿਹਾ ਬੰਦਾ ਪਹਿਲੀ ਵਾਰ ਦੇਖਿਆ ਵਾ, ਵੀ ਇਹ ਅਸੀਂ ਕਿਹਾ ਸੀਗਾ ਵੀ ਇਹ ਕਹੂਗਾ ਮੈਨੂੰ ਪ੍ਰਮੋਸ਼ਨ ਮੇਰੀ ਕਰ ਦਿਓ, ਇਹ ਕਹਿੰਦਾ ਮੇਰਾ ਨਾਂ ਕੱਟ ਦਿਓ। ਤੇ ਉੱਥੋਂ ਜਿਵੇਂ ਇਹ ਆਪਦਾ ਨਾਂ ਕਟਾ ਕੇ ਤੇ ਬੰਦੂਕ ਲੈ ਕੇ ਸੁੱਚਾ ਜਿਹੜਾ ਉਹ ਆਪਦੇ ਪਿੰਡ ਸਮਾਓ ਆ ਜਾਂਦਾ ਵਾ। ਤੇ ਸਮਾਓ ਆ ਕੇ ਆ ਜਿਹੜਾ ਉਹ ਘੂਕਰ ਨੂੰ ਸਮਝਾਉਂਦਾ ਵੀ ਆ ਵੀ ਤੂੰ ਬਲਵੀਰੋ ਨੂੰ ਮਿਲਣਾ ਛੱਡ ਦੇ। ਤੇ ਕੁਛ ਟਾਈਮ ਲਈ ਉਹ ਦੋਨੇ ਸ਼ਾਂਤ ਹੋ ਜਾਂਦੇ ਆ ਤੇ ਫੇਰ ਦੁਬਾਰੇ ਮਿਲਣਾ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਐ ਮਿਲਣਾ ਸ਼ੁਰੂ ਕਰ ਦਿੰਦੇ ਆ, ਉਹ ਤੋਂ ਬਾਅਦ 'ਚ ਹੀ ਪਿੰਡ ਦੇ ਵਿੱਚ ਖਾੜਾ ਲੱਗਦਾ ਵਾ ਤੇ ਖਾੜੇ ਤੇ ਵੀ ਦੋਨਾਂ ਦੇ ਵਿੱਚ ਟਕਰਾਅ ਹੋ ਜਾਂਦਾ ਵਾ। ਤੇ ਉੱਥੇ ਫਿਰ ਜਿਵੇਂ ਪਿੰਡ ਦੇ ਲੋਕ ਆ ਦੋਨਾਂ ਨੂੰ ਹਟਾ ਦਿੰਦੇ ਆ। ਤੇ ਪਰ ਜਿਹੜਾ ਸੁੱਚਾ ਸਿੰਘ ਆ ਉਹ ਮੈਥੀ ਲੈਂਦਾ ਵਾ ਵੀ ਹੁਣ ਆਪਾਂ ਘੂਕਰ ਦਾ ਕੰਮ ਕਰਨਾ ਹੀ ਕਰਨਾ ਵਾ। ਤਾਂ ਅਗਲੇ ਦਿਨ ਉਹ ਜਿਵੇਂ ਦਾਅ ਲਾ ਕੇ ਬਹਿ ਜਾਂਦਾ ਵਾ ਆਪਦੀ ਬੰਦੂਕ ਲੈ ਕੇ ਸੱਥ ਦੇ ਵਿੱਚ, ਜਿੱਥੋਂ ਦੀ ਉਹਨੂੰ ਪਤਾ ਹੁੰਦਾ ਵਾ ਵੀ ਘੂਕਰ ਲੰਘੂਗਾ। ਤੇ ਜਦੋਂ ਘੂਕਰ ਲੰਘਣ ਲੱਗਦਾ ਵਾ ਤੇ ਦਾਅ ਲਾ ਕੇ ਉੱਥੇ ਘੂਕਰ ਦੇ ਗੋਲੀ ਮਾਰਦਾ ਵਾ ਤੇ ਘੂਕਰ ਮਰ ਜਾਂਦਾ ਵਾ। ਤੇ ਮਗਰੀ ਉਹ ਬਲਵੀਰ ਕੌਰ ਨੂੰ ਵੀ ਲੱਭ ਕੇ ਜਿਵੇਂ ਲੱਭਣ ਲੱਗ ਜਾਂਦਾ ਵਾ, ਤੇ ਜੋ ਬਲਵੀਰ ਕੌਰ ਨੂੰ ਪਤਾ ਲੱਗਦਾ ਵਾ, ਉਹ ਭੱਜ ਲੈਂਦੀ ਆ ਤੇ ਉਹਦੇ ਵੀ ਗੋਲੀ ਮਾਰਦਾ ਵਾ ਤੇ ਦੋਨਾਂ ਨੂੰ ਇਹ ਮਾਰ ਦਿੰਦਾ ਵਾ। ਤੇ ਜਦੋਂ ਮਾਰ ਦਿੰਦਾ ਵਾ ਤੇ ਫਿਰ ਇਹ ਸਮਾਓ ਪਿੰਡ ਤੋਂ ਊਠ ਤੇ ਭੱਜ ਜਾਂਦਾ ਵਾ ਸੁੱਚਾ ਸਿੰਘ। ਤੇ ਜਦੋਂ ਭੱਜਦਾ ਵਾ ਤੇ ਰਾਹ 'ਚ ਇਹਨੂੰ ਭਾਗ ਸਿੰਘ ਆ ਜਿਹੜਾ ਉਹ ਮਿਲ ਜਾਂਦਾ ਵਾ, ਜਿਹਨੇ ਨਰੈਣ ਸਿੰਘ ਤੇ ਬਲਵੀਰੋ ਦਾ ਰਿਸ਼ਤਾ ਕਰਾਇਆ ਹੁੰਦਾ ਵਾ। ਤਾਂ ਇਹ ਉਹਦੇ ਵੀ ਗੋਲੀ ਮਾਰਦਾ ਵਾ ਤੇ ਪਰ ਉਹ ਬਚ ਜਾਂਦਾ ਵਾ, ਮਰਦਾ ਨਹੀਂ ਹੈਗਾ। ਤੇ ਫਿਰ ਇਹ ਹਰਿਆਣੇ ਦੇ ਇੱਕ ਪਿੰਡ ਦੇ ਵਿੱਚ ਜਿਵੇਂ ਸਾਧੂ ਦਾ ਰੂਪ ਧਾਰਨ ਕਰਕੇ ਉੱਥੇ ਸਾਧੂ ਬਣ ਜਾਂਦਾ ਵਾ। ਤੇ ਜਦੋਂ ਸਾਧੂ ਬਣ ਜਾਂਦਾ ਵਾ, ਉੱਥੋਂ ਦੇ ਜਿਹੜੇ ਲੋਕ ਆ ਉਹ ਬੜੇ ਦੁਖੀ ਹੁੰਦੇ ਆ ਬੁੱਚਰਾਂ ਤੋਂ, ਵੀ ਉਹ ਗਾਵਾਂ ਨੂੰ ਮਾਰਦੇ ਹੁੰਦੇ ਆ। ਤੇ ਉੱਥੋਂ ਦੇ ਲੋਕ ਆ ਜਿਹੜੇ ਉਹ ਸੁੱਚੇ ਸਿੰਘ ਕੋਲੇ ਫਰਿਆਦ ਲੈ ਕੇ ਜਾਂਦੇ ਆ ਵੀ ਅਸੀਂ ਆਹ ਬੁੱਚਰਾਂ ਤੋਂ ਬੜੇ ਤੰਗ ਆ। ਤਾਂ ਉਹਨਾਂ ਦੀ ਉਹ ਫਰਿਆਦ ਸੁਣ ਕੇ ਸੁੱਚਾ ਸਿੰਘ ਤੇ ਉਹ ਬੁੱਚਰਾਂ ਨੂੰ ਵੀ ਮਾਰ ਦਿੰਦਾ ਵਾ। ਤੇ ਉੱਥੋਂ ਇਹਦੇ ਨਾਂ ਮੂਹਰੇ ਜਿਹੜਾ ਉਹ ਸੂਰਮਾ ਲੱਗਿਆ ਸੀਗਾ, ਵੀ ਇਹਨੇ ਬੜੇ ਬੜੇ ਦਲੇਰੀ ਵਾਲਾ ਕੰਮ ਕੀਤਾ ਸੀਗਾ ਬੁੱਚਰਾਂ ਨੂੰ ਮਾਰ ਕੇ, ਵੀ ਨਹੀਂ ਤਾਂ ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀਗੀ ਬੁੱਚਰਾਂ ਨੂੰ ਹੱਥ ਲਾਉਣ ਦੀ। ਤਾਂ ਉੱਥੋਂ ਫੇਰ ਇਹ ਫੇਰ ਭੱਜ ਜਾਂਦਾ ਵਾ ਤੇ ਭੱਜ ਕੇ ਆਪਦੇ ਦੋਸਤ ਕੋਲੇ ਆ ਜਾਂਦਾ ਵਾ, ਜਿਹੜਾ ਕਿ ਇਹਦੇ ਨਾਲ ਫੌਜ 'ਚ ਰਿਹਾ ਹੁੰਦਾ ਵਾ। ਤੇ ਉਹਨੂੰ ਆ ਕੇ ਸਾਰੀ ਕਹਾਣੀ ਦੱਸਦਾ ਵਾ ਬਈ ਮੈਂ ਆਏਂ ਆਏਂ ਕੀਤਾ ਵਾ, ਪਹਿਲੋਂ ਆਪਦੇ ਪਿੰਡ ਆ ਜਿਹੜੇ ਉਹ ਦੋ ਕਤਲ ਕੀਤੇ ਤੇ ਫਿਰ ਬੁੱਚਰਾਂ ਨੂੰ ਮੈਂ ਗੱਡੀ ਚੜ੍ਹਾਇਆ। ਤੇ ਉਹ ਜਿਹੜਾ ਇਹਦਾ ਦੋਸਤ ਹੁੰਦਾ ਵਾ, ਉਹ ਸਾਰੀ ਕਹਾਣੀ ਪੁਲਿਸ ਨੂੰ ਦੱਸ ਦਿੰਦਾ ਵਾ ਤੇ ਪੁਲਿਸ ਆ ਜਿਹੜੀ ਇਹਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। ਤੇ ਉਦੋਂ ਆ ਜਿਹੜਾ ਮਹਾਰਾਜਾ ਪਟਿਆਲੇ ਦਾ ਰਾਜ ਹੁੰਦਾ ਵਾ, ਤੇ ਮਹਾਰਾਜਾ ਪਟਿਆਲਾ ਜਦੋਂ ਇਹਦੀ ਸਾਰੀ ਕਹਾਣੀ ਸੁਣਦਾ ਵਾ, ਵੀ ਕਿੱਸਾ ਇਹਦਾ ਸੁਣਦਾ ਵਾ ਵੀ ਇਹਨੇ ਐਂ ਕੰਮ ਕੀਤਾ ਵਾ ਬਹਾਦਰੀ ਵਾਲਾ, ਬਈ ਇਹਨੇ ਕੋਈ ਗਲਤ ਕੰਮ ਨਹੀਂ ਕੀਤਾ ਹੈਗਾ, ਤਾਂ ਜਿਹੜੀ ਇਹਦੀ ਸਜ਼ਾ ਵਾ ਉਹ ਮਾਫ ਕਰ ਦਿੰਦਾ ਵਾ। ਤੇ ਮਾਫ ਕਰਕੇ ਇਹ ਫੇਰ ਆ ਜਿਹੜਾ ਉਹ ਸਮਾਓ ਪਿੰਡ ਆ ਕੇ ਰਹਿਣ ਲੱਗ ਜਾਂਦਾ ਵਾ। ਤੇ ਜਦੋਂ ਸੁੱਚਾ ਸਿੰਘ ਸੂਰਮਾ ਸਮਾਓ ਪਿੰਡ ਰਹਿਣ ਲੱਗ ਜਾਂਦਾ ਵਾ, ਤੇ ਜਿਹੜਾ ਇਹਦਾ ਭਤੀਜਾ ਹੁੰਦਾ ਵਾ ਗਹਿਰੀ ਪਿੰਡ ਤੋਂ, ਤੇ ਉਹਦੀ ਮਾਂ ਵਾ ਜਿਹੜੀ ਰਾਜ ਕੌਰ, ਉਹ ਗੱਜਣ ਵੈਲੀ ਨਾਲ ਰਹਿਣ ਲੱਗ ਜਾਂਦੀ ਆ। ਤੇ ਜਦੋਂ ਉਹ ਬੜਾ ਤੰਗ ਹੋਇਆ ਹੁੰਦਾ ਵਾ, ਉਹ ਤੋਂ ਲੋਕ ਉਹਨੂੰ ਬੜੇ ਤਾਨੇ ਮਾਰਦੇ ਆ, ਤੇ ਉਹ ਆਪਦੀ ਫਰਿਆਦ ਲੈ ਕੇ ਸੁੱਚਾ ਸਿੰਘ ਸੂਰਮੇ ਕੋਲੇ ਆਉਂਦਾ ਵਾ ਵੀ ਐਂ ਕਰਕੇ ਮੈਂ ਬੜਾ ਤੰਗ ਆ, ਮੈਨੂੰ ਲੋਕ ਬਹੁਤ ਤਾਨੇ ਮਾਰਦੇ ਆ, ਵੀ ਤੂੰ ਕੋਈ ਕੁਛ ਨਾ ਕੁਛ ਕਰ ਹੁਣ। ਵੀ ਇਹ ਸੁੱਚਾ ਸਿੰਘ ਪਹਿਲੋਂ ਤਾਂ ਜਵਾਬ ਦੇ ਦਿੰਦਾ ਵਾ ਬਈ ਮੈਂ ਹੁਣ ਨਹੀਂ ਕੁਛ ਕਰ ਸਕਦਾ, ਪਹਿਲੋਂ ਮੈਂ ਕਰਕੇ ਕਰਕੇ ਵੀ ਦੋ ਕਤਲ ਕਰਕੇ ਬਹੁਤ ਔਖਾ ਹੋਇਆ। ਤੇ ਉਹ ਕਹਿੰਦਾ ਵੀ ਜਾਂ ਫਿਰ ਮੈਂ ਗੱਡੀ ਥੱਲੇ ਆਉਂਦਾ ਵਾਂ। ਵੀ ਅੰਤ ਨੂੰ ਫਿਰ ਉਹਦੀ ਫਰਿਆਦ ਸੁਣ ਕੇ ਤੇ ਗੱਜਣ ਵੈਲੀ ਤੇ ਰਾਜ ਕੌਰ ਦੋਨਾਂ ਨੂੰ ਘੇਰ ਕੇ ਜਿਹੜਾ ਉਹ ਮਾਰ ਦਿੰਦਾ ਵਾ ਉਹ ਸੁੱਚਾ ਸਿੰਘ ਸੂਰਮਾ। ਤੇ ਉੱਥੋਂ ਫਿਰ ਇਹ ਫੇਰ ਭੱਜ ਜਾਂਦਾ ਵਾ। ਤੇ ਜਦੋਂ ਭੱਜ ਜਾਂਦਾ ਵਾ ਤੇ ਅੰਤ ਨੂੰ ਆ ਜਿਹੜਾ ਉਹ ਪੁਲਿਸ ਦੇ ਹੱਥ ਆ ਕੇ ਤੇ ਅੰਤ ਨੂੰ ਜਿਹੜਾ ਗਹਿਰੀ ਪਿੰਡ ਦੇ ਕੋਲ ਵਿੱਚ ਹੀ ਕਹਿੰਦੇ ਆ ਵੀ ਗੱਡਾ ਜੋੜ ਕੇ ਤੇ ਵਿੱਚ ਹੀ ਕਹਿੰਦੇ ਆ ਵੀ ਜੰਡ ਨਾਲ ਇਹਨੂੰ ਫਾਂਸੀ ਦਿੱਤੀ ਗਈ।
ਤੇ ਜਦੋਂ ਇਹਨੂੰ ਫਾਂਸੀ ਦਿੱਤੀ ਗਈ ਤਾਂ ਲਗਭਗ ਇਹਦੀ ਉਮਰ 35 ਤੋਂ 40 ਸਾਲ ਦੇ ਕਰੀਬ ਹੋਊਗੀ। ਵੀ ਦੇਖ ਲਓ, ਜੇ ਇਹਦਾ ਜਨਮ ਸੀਗਾ 1875 ਦਾ, ਤਾਂ ਲਗਭਗ ਉਦੋਂ 1910 ਦੇ ਕਰੀਬ ਆ ਜਿਹੜੀ ਇਹਨੂੰ ਫਾਂਸੀ ਦਿੱਤੀ ਗਈ ਆ। ਤੇ ਜਿਹੜਾ ਇਹਦਾ ਨਰੈਣਾ ਭਰਾ ਸੀਗਾ ਤੇ ਉਹਦੇ ਵੀ ਕੋਈ ਔਲਾਦ ਨਹੀਂ ਸੀਗੀ ਤੇ ਨਾ ਸੁੱਚੇ ਸਿੰਘ ਸੂਰਮੇ ਦੇ ਕੋਈ ਔਲਾਦ ਸੀਗੀ। ਤੇ ਜਿਹੜਾ ਭਾਗ ਸਿੰਘ ਸੀਗਾ ਤੇ ਉਹ ਜਿਵੇਂ ਗੰਡੂਆ ਪਰਿਵਾਰ ਚੋਂ ਸੀਗਾ ਤੇ ਉਹ ਜਿਵੇਂ ਆਪਦੀ ਉਮਰ ਭੋਗ ਕੇ ਮਰਿਆ, ਲਗਭਗ ਜਿਵੇਂ 90 ਤੋਂ 100 ਸਾਲ ਦੀ ਉਮਰ ਦੇ ਵਿੱਚ ਮਰਿਆ ਉਹ 1960 ਦੇ ਕਰੀਬ। ਤੇ ਜਿਹੜਾ ਘੂਕਰ ਦਾ ਪਰਿਵਾਰ ਸੀਗਾ, ਉਹ ਆਪਦੀ ਬਦਨਾਮੀ ਦੇ ਡਰੋਂ ਤੇ ਆਪਦਾ ਸਮਾਓ ਪਿੰਡ ਆ ਜਿਹੜਾ ਉਹੀ ਛੱਡ ਕੇ ਹੁਣ ਕਹਿੰਦੇ ਆ ਵੀ ਉਹ ਮਲੇਸ਼ੀਆ ਚਲਿਆ ਗਿਆ ਸੀਗਾ। ਵੀ ਇਹ ਸੀਗੀ ਕਹਾਣੀ ਸੁੱਚਾ ਸਿੰਘ ਸੂਰਮੇ ਦੀ, ਵੀ ਕਿਵੇਂ ਉਹਨੇ ਸੁੱਚਾ, ਵੀ ਆਪਾਂ ਛੋਟੇ ਹੁੰਦੇ ਜਾਂ ਬੜੇ ਗਾਣੇ ਸੁਣੇ ਆ ਸੁੱਚਾ ਸਿੰਘ ਸੂਰਮੇ ਤੇ ਦਲੇਰੀ ਦੇ ਕਿੱਸੇ ਬੜੇ ਸੁਣੇ ਆ ਸੁੱਚਾ ਸਿੰਘ ਸੂਰਮੇ ਨੇ, ਵੀ ਕਿਵੇਂ ਘੂਕਰ ਆ ਜਿਹੜਾ ਉਹ ਮਾਰਿਆ ਸੀਗਾ। ਵੀ ਅੱਜ ਮੈਂ ਸੋਚਿਆ ਵੀ ਕਹਾਣੀ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਤੇ ਜੇ ਵਧੀਆ ਲੱਗੀ ਵੀਡੀਓ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ। ਆਈਂ ਨਵੀਂ ਵੀਡੀਓ ਨਾਲ ਫੇਰ ਮਿਲਾਂਗੇ। ਧੰਨਵਾਦ।